ਆਹ ਦੇਖੋ ਕਿੰਨੀ ਘੈਂਟ ਡੈਕੋਰੇਸ਼ਨ ਆ ਮਿੱਤਰੋ, ਜ਼ੂਮ ਕਰੋ।
ਪਹੁੰਚਦਾ
ਕੁਰਸੋਂ ਇਕੱਠ ਵਾਵਾ ਹੋਊਗਾ ਨਾ। ਉਹ ਜੱਟ ਜਿੱਧਰ ਨੂੰ ਜਾਂਦੇ। Hello guys, welcome back to another vlog. ਕੱਲ ਨਹੀਂ ਮੈਂ ਬੋਲ ਪਾਇਆ ਤੇ ਆਹ ਦੇਖੋ ਟਾਈਮ ਤਾਂ ਬਹੁਤ ਥੋੜਾ ਹੀ ਹੋਇਆ ਹਜੇ। ਕੀ ਟਾਈਮ ਹੋ ਗਿਆ? ਗਿਆਰਾਂ। ਹਾਂ, ਗੱਡੀਆਂ ਦੇਖੋ। ਚੱਕਦਾ ਚੱਕਦਾ ਦੋ ਨੇ ਫੜਿਓ ਅੰਕਲ ਮਾੜਾ ਜਿਹਾ ਹੀ ਆ, ਮਾੜਾ ਸੈੱਟ ਜਾ ਹੋ ਜਗੇ।
ਕਿਵੇਂ ਜੱਟ ਨੂੰ ਇੱਥੇ ਕਿਹਨੇ ਵੇਖਣਾ ਆਪਾਂ ਜਾਈਏ,
ਦੇਖਣਾ ਤਾਂ ਕਿਹਨੇ ਆ।
ਕੁੜੀਆਂ ਹੀ ਵੇਖਣਗੇ ਮਾੜਾ ਮੋਟਾ।
ਲਓ ਆ ਗਏ ਆਪਾਂ। ਸੇ ਕੀ ਨਾਂ ਸੀ? ਸੇਤੀਆ, ਸੇਤੀਆ। ਹਾਂ, ਐਂ ਜੇ ਲੱਗ ਰਿਹਾ ਇੱਥੇ ਕੋਈ ਵਿਆਹ ਹੀ ਨਹੀਂ ਹੈਗਾ। ਅਸੀਂ ਇੱਥੇ ਗੱਲੇ
ਕੱਲੇ ਕੱਲੇ
ਪਰ ਨਹੀਂ ਵਿਆਹ ਹੈਗਾ, ਉਹ ਸਾਰੇ ਉਹ ਲਾਵਾਂ ਲੈਣ ਗਏ ਵੇ ਆ। ਯਾਰ ਮੈਂ ਕੱਲ ਵੀ ਨਹੀਂ ਗਿਆ ਨਾ ਲਾਵਾਂ ਵਾਲਿਆਂ ਨਾਲ,
ਤੁਸੀਂ ਫਿਰ ਮੈਨੂੰ ਗੁਰਦੁਆਰੇ ਦਾ ਵੜਨ ਨਹੀਂ ਦਿੱਤਾ।
ਕੱਲ ਜਾਣ ਦਾ ਹੱਕ ਸੀ। ਚੱਲ ਆਹ ਵੇਖੋ ਖਾਲੀ ਖਾਲੀ ਆ। ਡੈਕੋਰੇਸ਼ਨ ਸੋਹਣੀ ਆ ਯਾਰ, ਹਰੇਕ ਵਿਆਹ 'ਚ ਹੀ ਸੋਹਣੀ ਹੁੰਦੀ ਆ, ਮਾੜੀ ਹੁੰਦੀ ਨਹੀਂ ਕਿਸੇ 'ਚ। ਹਾਂ, ਫੋਟੋਆਂ ਤੋਂ ਲੱਗ ਜੂ ਪਤਾ ਅੰਕਲ। ਆਹ ਦੇਖੋ ਤਾਂ ਆਪਣਾ ਲਵ ਜੋਤੀ ਆ।
ਓਏ ਆਪਣਾ ਹੀ ਆ ਪ੍ਰੋਗਰਾਮ, ਇੱਥੇ ਕੀ ਆ। ਇਹ ਆਪਾਂ ਤਾਂ ਪਹਿਲਾਂ ਤਾਂ ਆਏ ਵੀ ਇੱਕ ਹੁੰਦਾ ਨਾ ਆਪਾਂ
ਨਹੀਂ ਨਹੀਂ ਵਧੀਆ, ਪਹਿਲਾਂ ਆਏ ਆ, ਮੈਂ ਸ਼ੂਟ ਕਰ ਲੂੰ, ਬਾਅਦ ਚੋਂ ਨਹੀਂ ਕੁਛ ਹੋਣਾ। ਸੋਹਣਾ ਸੋਹਣਾ। ਕੱਲ ਤਾਂ ਮੈਂ ਕੋਈ ਬੋਲ ਹੀ ਨਹੀਂ ਪਾਇਆ। ਆਹ ਦੇਖੋ ਸਾਈਕਲ ਨਾਲ ਫੋਟੋਆਂ ਵੀ। ਆਹ ਲੈ,
ਆ ਝਾਲਰ ਵੀ ਸਾਰੇ
ਬਾਪ ਬਾਪ ਰੇ ਬਾਪ, ਬਾਪ ਰੇ ਬਾਪ। ਘੈਂਟ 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 ਘੈਂਟ, ਬਹੁਤ ਘੈਂਟ ਡੈਕੋਰੇਸ਼ਨ ਆ। ਸੈੱਟ ਆ ਯਾਰ ਕੰਮ, ਹੈਗਾ ਮਾਹੌਲ ਚਾਲ ਵਾਲਾ ਤਾਂ। ਪਰ ਅਸੀਂ ਬੜੀ ਛੇਤੀ ਆ ਗਏ। ਘੈਂਟ ਆ, ਘੈਂਟ ਆ, ਪੂਰਾ ਘੈਂਟ ਆ ਕੰਮ। ਸੋ ਆ ਪਿਆ ਪੈਲਸ। ਸੋ ਇਹ ਸਭ ਕੁਝ ਮਿਲੂਗਾ ਤੁਹਾਨੂੰ ਪੰਜਾਬੀਆਂ ਦੇ ਵਿਆਹਾਂ 'ਚ, ਲੈਵਿਸ਼ ਸਟਾਈਲ ਦੇ ਮੈਰਿਜਾਂ 'ਚ। ਟਾਂ ਟਾਂ ਟਾਂ।
ਬਾਥਰੂਮ ਚੱਲ ਕੇ ਆਈਏ ਯਾਰ।
ਚਲੋ ਅੰਕਲ।
ਆਵਾਜ਼ ਨਹੀਂ
ਉਹ ਜੱਟ ਜਿੱਧਰ ਨੂੰ ਜਾਂਦੇ ਨਾ। ਕੋਈ ਮੈਂ ਅੱਜ ਮੈਂ ਚਿੱਟੀ ਸ਼ਰਟ ਪਾ ਕੇ ਆਇਆ। ਜੱਟ ਜਿੱਧਰ ਨੂੰ। ਇੱਧਰ ਓਪਨ, ਅੰਦਰ ਸਿਟਿੰਗ ਏਰੀਆ। ਘੈਂਟ ਆ ਕੰਮ। ਡੀਜੇ ਵੀ ਘੈਂਟ ਆ, ਸਕਰੀਨ ਘੈਂਟ ਲੱਗੀ ਵੀ ਆ।
ਤੇ ਡੀਜੇ ਦਾ ਚਲਾਓ ਭੈਣ ਦੀ ਲਾਣ ਦੇ, ਹੁਣ ਤਾਂ ਰੌਲਾ ਪਾਈਏ। ਹਾਂ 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 ਹਾਂ, ਪਹਿਲਾਂ ਜਾ ਵੜਨਾ, ਸਟੇਸ਼ਨ ਤੇ ਵੀ ਜਾਣਾ ਹੁੰਦਾ। ਬਸ ਕੋਈ ਨਹੀਂ, ਠੀਕ ਆ, ਡੇਢ ਵਜੇ ਤੁਰ ਪੈਣਾ ਫਿਰ। ਸਹੀ ਆ, ਠੀਕ ਆ।
ਆ ਮੌਸਮ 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 ਮੌਸਮ
ਹਨਾ।
ਕੁਰਸਮ ਇਕੱਠ ਵਾਹਵਾ ਹੋਊਗਾ ਨਾ।
ਠੁਮਕਾ ਦਾ ਹੈ।
ਕਿਹੜਾ? ਨਹੀਂ ਨਹੀਂ, ਆਰਕੈਸਟਰਾ ਨਹੀਂ ਹੁਣ ਕੋਈ ਲਾਉਂਦਾ। ਕੱਲ ਵੀ ਨਹੀਂ ਆਰਕੈਸਟਰਾ ਕਿਸੇ ਦੇ ਵਿਆਹ 'ਚ ਨਹੀਂ ਹੁੰਦੀ।
ਅਸੀਂ ਜਾਣ ਕੇ ਤੁਹਾਨੂੰ ਬਣਾਉਣਾ ਮੋਢੇ ਸਾਰੇ ਆਰਕੈਸਟਰਾ ਨੇ ਘਰੇ ਪੁੱਤਰੀ ਦਾ।
ਆਹ ਦੇਖੋ ਕਿੰਨੀ ਘੈਂਟ ਡੈਕੋਰੇਸ਼ਨ ਆ ਮਿੱਤਰੋ, ਜ਼ੂਮ ਕਰੋ, ਦੇਖੋ ਲੈਵਿਸ਼ ਸਟਾਈਲ ਲਗਜ਼ਰੀ।
ਅੱਗੇ ਟੈਂਟ ਲਾਉਣੇ ਪੈਂਦੇ ਸੀ, ਹੁਣ ਲਾਉਣਾ ਨਹੀਂ।
ਆ ਸਹੀ ਹੈ, ਸ਼ੈੱਡ ਲਾਇਆ ਹੋਇਆ ਵਧੀਆ ਇਹਨਾਂ ਦਾ।
ਚੱਲ ਬਾਹਰ ਹੀ ਚੱਲਦੇ ਆ ਬਾਹਰ। ਮੈਂ ਤਾਂ ਕਹਿੰਦਾ ਮੈਂ ਉੱਥੇ ਚੱਲ ਵੜੀਏ।
ਉਹੀ ਕਰਦਾ, ਉਹੀ ਫੋਟੋ ਫੋਟੋ ਖਿੱਚੋ। ਲਓ ਮਤਲਬ ਗੱਡੀਆਂ ਵੀ ਆ ਗਈਆਂ ਬਰਾਤ ਵਾਲਿਆਂ ਦੀਆਂ ਥੋੜੀਆਂ ਬਹੁਤੀਆਂ। ਮੈਂ ਦੱਸੋ ਕਿੱਦਾਂ ਦਾ ਲੱਗ ਗਿਆ? ਕੱਲ ਨਹੀਂ, ਮੈਂ ਉਹ ਕੱਲ ਵਾਲੇ ਬਲੌਗ ਮੈਂ ਇੰਨਾ ਕੁਝ ਦਿਖਾ ਨਹੀਂ ਪਾਇਆ ਯਾਰ, ਕਿਉਂਕਿ ਪਹਿਲਾਂ ਨੱਚ ਟੱਪ ਵਾਲਾ ਕੰਮ ਵਾਲਾ ਸੀ ਤੇ ਇੱਕ ਹੋ ਵੀ ਲੇਟ ਗਏ ਸੀ। ਅੱਜ ਪੂਰੇ ਟਾਈਮ ਤੇ ਆਏ ਤਾਂ ਵੇਟਰ ਵਾਲਾ ਕੰਮ ਕਰਾ ਸਕਦੇ ਅਸੀਂ, ਹੋਰ ਕੋਈ ਨਹੀਂ ਆਇਆ ਪੈਲਸ 'ਚ, ਕੋਈ ਦੋ ਤਾਰੀ ਸਾਰੇ ਹਜੇ ਲਾਵਾਂ ਤੇ ਆ। ਬਸ ਉਹ ਸਾਡੇ ਸ਼ਹਿਰ ਦੀ। ਬਾਕੀ ਤੁਸੀਂ ਇੰਸਟਾਗ੍ਰਾਮ ਤੇ ਦੇਖੋ ਮੇਰੀਆਂ ਫੋਟੋਆਂ, ਬਾਈ ਹੋਰਾਂ ਦੀਆਂ ਫੋਟੋਆਂ ਬਹੁਤ ਸੋਹਣੀਆਂ ਆਈਆਂ। ਆਹ ਚੀਜ਼ ਵੀ ਸੋਹਣੀ ਹੈ ਨਾ, ਇੱਥੇ ਫੋਟੋ ਕਰਾਉਂਦੇ ਆ।
ਉਹ ਫਿਰ ਉਹ
ਫੇਰ ਵਿਆਹ 'ਤੇ ਟੱਕਰ ਗਏ ਅਸੀਂ।
ਉਹ ਹੁਣ ਕੀ ਹੁੰਦਾ ਯਾਰ।
ਹਾਂ ਬਾ ਹੁਣ ਇਹ ਚੱਕਣ ਲੱਗ ਗਏ। ਉਹਨਾਂ ਸ਼ਾਦੀਆਂ 'ਚ ਨਾ। ਹਾਂ।
ਸੋ ਫੋਨ ਮੇਰਾ ਹੋ ਚੁੱਕਿਆ ਸੀ ਬੰਦ ਤੇ ਮੈਂ ਘਰੇ ਆਪਾਂ ਘਰੇ ਆ ਚੁੱਕਿਆ। ਸੋ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਬੜੇ ਦਿਨ ਯਾਰ ਵਿਆਹ ਤੇ ਵਿਆਹ ਹੀ ਚੜੇ ਪਿਆ, ਕੱਸ ਹੀ ਬੜਾ ਹੋਇਆ ਪਿਆ, ਅਟੈਂਡ ਹੀ ਕਰਨੇ ਪੈਂਦੇ ਆ। ਸੋ ਚਲੋ ਗੱਲ ਤੋਂ ਗੱਲ ਜਾਇਆ ਕਰਾਂਗੇ। ਸੋ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਉਮੀਦ ਆ ਸਾਰੇ ਕੁਝ ਵਧੀਆ ਚੱਲਿਆ, ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰੋ, ਲਾਈਕ ਕਰੋ। Bye bye guys. ਸੋ ਆਪਾਂ ਉੱਠ ਖੜੇ ਆ ਤੇ ਕੱਲ ਆਪਾਂ ਜਾਗੋ ਤੇ ਇੱਕ ਬਰਾਤ ਨਵੇੜ ਕੇ ਆਏ ਸੀ। ਸੋ ਸਾਰਿਆਂ ਨਾਲੋਂ ਪਹਿਲਾਂ ਮੈਂ ਗੁਰਦੁਆਰੇ ਜਾ ਕੇ ਆਇਆ ਤੇ ਅੱਜ ਆਪਾਂ ਫੇਰ ਇੱਕ ਬਰਾਤ ਜਾਣਾ ਹੋਰ ਕੋਟ। ਸੋ ਇੱਕ ਬਰਾਤ ਇੱਕ ਜਾਗੋ, ਇੱਕ ਬਰਾਤ ਇੱਕ ਜਾਗੋ ਹੋਈ ਪਈ ਆ। ਸੋ ਸਭ ਕਰਮਾਂ ਦੀਆਂ ਖੇਲਾਂ, ਮੁੰਡਾ ਖਾਂਦਾ ਗਜਰੇਲਾ। ਸੋ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੱਪੜੇ ਪਾਉਂਦੇ ਹਾਂ ਹੁਣ, ਲਗਭਗ ਉਹੀ ਕੱਪੜੇ ਕੁੱਪੜੇ ਪਾ ਕੇ ਫਿਰ ਜਾਂਦੇ ਹਾਂ ਬਰਾਤ ਵਾਲੇ ਘਰੇ। ਤੇ ਟਾਈਮ ਵਾਹਵਾ ਹੀ ਹੋ ਚੁੱਕਿਆ। ਅਸੀਂ ਕਦੇ ਬਾਹਲੀ ਸਦਿਆਂ ਹੁੰਦੇ ਹਾਂ, ਕਦੇ ਬਾਹਲੀ ਲੇਟ ਹੁੰਦੇ ਹਾਂ। ਸੋ ਅੱਜ ਮੈਂ ਘਰੋਂ ਤਾਂ ਠੀਕ ਆ, ਹਿਸਾਬ ਜਿਹੇ ਦਾ ਟਾਈਮ ਆ ਤੇ ਬਸ ਕੱਪੜੇ ਪਾ ਕੇ ਮੈਂ ਜਾਂਦਾ ਹੁਣ, ਮਿਲਦਾ ਰਾਹ 'ਚ।